ਇੱਕ ਮਿੰਟ ਗੱਲ ਕੋਈ ਇੱਕ ਮਿੰਟ ਗੱਲ ਕਰਨੀ, ਉਹਦੇ ਬਾਅਦ ਆ ਜਾਂਗੇ।
ਬੰਟੀ ਅੱਗੇ ਬੁਲਾਵਾਂਗੇ ਬੰਟੀ ਆ।
ਦੇਖੋ ਸਰ, ਲੋਕਲ ਲੋਕਲ ਬੰਦੇ ਇੱਥੇ ਹੋਣੇ ਚਾਹੀਦੇ, ਬਾਕੀ ਨੂੰ ਬਾਹਰ ਕੱਢੋ ਸਾਰਿਆਂ ਨੂੰ।
ਉਹ ਨਹੀਂ ਯਾਰ, ਐ ਨਾ ਕਰ, ਬਾਹਰ ਕਿਉਂ ਕੱਢੋ ਯਾਰ?
ਕੀ ਫਾਇਦਾ?
ਰੁਕ ਜਾਓ ਯਾਰ, ਕੋਈ ਗੱਲ ਨਹੀਂ।
ਥੋੜਾ ਚੌੜਾ ਪਿੱਛੇ ਕਰੋ ਯਾਰ।
ਬੰਟੀ ਆ ਯਾਰ। ਇਹ ਇਹ ਨਾ ਜੀ, ਇਹਨਾਂ ਨੇ ਉਹ ਟਰਾਲੀ ਲੱਗੀ ਹੋਈ ਹੈ।
ਚਾਰ ਚਾਰ ਘੰਟੇ ਸੌਂਦੇ ਨੇ, ਬਹੁਤ ਬੁਰਾ ਹਾਲ ਹੈ ਜੀ।
ਬਹੁਤ ਬਹੁਤ
ਪਿੰਡ ਦੇ ਪਿੰਡ ਇੱਥੇ ਨੇ।
ਇਹ ਸਾਨੂੰ ਪੂਰੀ ਮਦਦ ਕਰੋ, ਤੁਹਾਡੇ ਤੇ ਆਸ ਹੈ ਜੀ।
ਤੁਸੀਂ ਐਂ ਕਰਦੇ ਆ, ਦੇਖੋ, ਇੱਕ ਤਾਂ ਮੈਂ ਤੁਹਾਨੂੰ ਦੱਸਦਾ, ਜਦੋਂ ਆਪਣੀ ਸਰਕਾਰ ਆਈ, ਹਾਂਜੀ, ਫਿਰ ਤਾਂ ਇਹਦੇ ਸੀਮੈਂਟ
ਸਰਕਾਰ ਦਾ ਮੈਂ ਦੱਸਦਾ ਜੀ ਤੁਹਾਨੂੰ, ਮੈਂ ਮੇਰੀ ਸੁਣ ਲਓ ਜੀ, ਅੱਧਾ ਮਿੰਟ।
ਸਰਕਾਰ ਤਾਂ ਆ ਗਈ ਸਮਝੋ।
ਅੱਧਾ ਮਿੰਟ ਜੀ।
ਸਰਕਾਰ ਤਾਂ ਆ ਗਈ ਆਪਣੀ।
ਜੇ ਬੰਨ ਦੇ ਕੰਢੇ ਆਪਾਂ ਤੁਰ ਕੇ ਜਾਈਏ ਤਾਂ ਸਾਢੇ ਅੱਠ ਕਿਲੋਮੀਟਰ ਬਣਦਾ, ਜੇ ਆਪਾਂ ਸਿੱਧਾ ਜਾਈਏ ਤਾਂ ਇਹ ਪੰਜ ਕਿਲੋਮੀਟਰ ਹੈ ਜੀ।
ਮੈਂ ਤਾਂ ਹੀ ਖਿੱਚ ਕੇ
ਇਸ ਪੁਲ ਤੋਂ ਕੜੈਲ ਵਾਲਾ ਪੁਲ ਹੈ, ਕੜੈਲ ਹਾਂਡੇ ਵਾਲਾ, ਕੁਦਲੀ ਵਾਲਾ, ਇੱਥੋਂ ਉਹ ਨੌਂ ਕਿਲੋਮੀਟਰ ਹੈ, ਪੈਦਲ ਜਾਈਏ ਕੰਢੇ ਕੰਢੇ। ਜੇ ਸਿੱਧਾ ਜਾਈਏ ਚਾਰ ਹੈ।
ਮਾਨ ਪੈਸੇ।
ਇਹਦਾ ਉਸ ਪੁਲ ਤੋਂ ਸੂਤ ਬੰਨ ਕੇ ਆਪਣੀ ਸਰਕਾਰ ਆਉਣ ਤੋਂ ਬਾਅਦ।
ਉਹ ਤਾਂ ਕਰਾਂਗੇ, ਉਹ ਤਾਂ ਸੀਮੈਂਟ ਦਾ ਨਾ ਕੰਕਰੀਟ ਦੇ ਡੈਮ ਬਣਦੇ ਆ,
ਸੀਮੈਂਟ ਦਾ ਨਹੀਂ ਜੀ, ਇਹਨੂੰ ਸਿੱਧਾ ਕਰੋ ਦੋ ਫੁੱਟ, ਦੋ ਦੋ ਕਿੱਲੇ ਚੌੜਾ।
ਉਹ ਤਾਂ ਸਿੱਧਾ ਕਰਾਂਗੇ। ਉਹ ਟੈਕਨੀਕਲ ਜੋ ਹੋਊਗਾ, ਟੈਕਨੀਕਲ
ਹਾਂ, ਪਰ ਹੁਣ ਸਾਨੂੰ ਇਹ ਬੰਨ ਪੱਕੇ ਕਰਨ ਵਾਸਤੇ ਪੂਰੀ ਸਹਾਇਤਾ ਕਰੋ, ਪੂਰੀ ਜਮਾ।
ਇੱਕ ਐਂ ਕਰ, ਇੱਕ ਐਂ ਕਰ, ਆ ਤਾਂ ਲੈ ਲਾ ਪੈਸੇ।
ਰੁਕ ਜਾ, ਰੁਕ ਜਾ, ਰੁਕ ਜਾ ਯਾਰ, ਰੁਕ ਜਾ। ਉਹ ਰੁਕ ਜਾ, ਰੁਕ ਜਾ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਹੁਣ ਐਂ ਕਰਦੇ ਆ,
ਓਏ, ਇੱਕ ਇੱਕ ਮਿੰਟ ਰੁਕ ਜਾਓ।
ਦੋਨਾਂ ਇਕੱਠਿਆਂ ਦਾ ਇਕੱਠਿਆਂ ਦਾ ਇਹ ਇਕੱਠਿਆਂ ਦਾ ਇਕੱਠਿਆਂ ਦਾ।
ਕੋਈ ਨਹੀਂ, ਸਾਰਿਆਂ ਨੇ
ਆ ਸਾਰੇ ਤੁਸੀਂ ਵੰਡ ਕਰ ਲਿਓ। ਮੇਰਾ ਉਹ ਮੇਰਾ ਮਤਲਬ ਹੈ ਦੋ ਹਜ਼ਾਰ ਲੀਟਰ ਹੋਰ ਡੀਜ਼ਲ ਭੇਜ ਵੀ ਦੂੰਗਾ। ਆ ਵੀ ਪੈਸਾ ਹੈ, ਤੁਸੀਂ ਇਕੱਠੇ ਰਲ ਕੇ ਕਰ ਲਿਓ।
ਨਹੀਂ, ਇਕੱਠੇ ਕਰ ਦਾਂਗੇ ਪ੍ਰਧਾਨ ਜੀ, ਕੋਈ ਦਿੱਕਤ ਨਹੀਂ ਜੀ।
ਠੀਕ ਹੈ, ਤੁਸੀਂ ਗਗਨ
ਮੈਂ ਗੁਲਜ਼ਾਰੀ ਨੂੰ ਫੜਾਨਾ ਜੀ ਇਹ ਪੈਸੇ, ਗਗਨ ਨੂੰ ਫੜਾਨਾ।
ਨਹੀਂ ਨਹੀਂ, ਕੋਈ ਗੱਲ ਹੈ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਹੈ, ਕੋਈ ਗੱਲ ਹੈ।
ਉਹ ਬਈ ਮੇਰਾ ਮਤਲਬ ਹੈ ਯਾਰ।
ਸਰਕਾਰ ਦੇ ਚੇਅਰਮੈਨ ਰਿਹਾ ਮੈਂ ਸਰ।
ਹਾਂ ਹਾਂ
ਅਸੀਂ ਸਾਡੇ ਚ ਜਨੂਨ ਹੈ ਅਕਾਲੀ ਦਲ ਦਾ ਕੰਮ ਕਰਨ ਦਾ।
ਨਹੀਂ ਠੀਕ ਹੈ,
ਬਿਲਕੁਲ ਜੀ, ਅਸੀਂ ਕੋਈ ਕਿਸੇ ਤਰ੍ਹਾਂ ਦਾ ਸਾਡਾ ਨਾ ਇੱਧਰਲਾ ਬਗਾਨਾ ਨਾ ਇੱਧਰਲਾ ਬਗਾਨਾ।
ਨਹੀਂ ਠੀਕ ਹੈ।
ਅਸੀਂ ਚਾਹੁੰਦੇ ਹਾਂ ਰਲ ਮਿਲ ਕੇ ਸਾਡਾ ਹੱਲ ਕੀਤਾ ਜਾਵੇ।
ਸੋ ਮੈਂ ਉਹੀ ਕਹਿ ਰਿਹਾ ਨਾ, ਮੈਂ ਗਗਨ ਨੂੰ ਕਹਿ ਦਿੱਤਾ ਹੈ, ਪੈਸੇ ਤਾਂ ਮੈਂ ਦੇ ਚੁੱਕਿਆ ਹਾਂ। ਅੱਛਾ, ਦੋ ਹਜ਼ਾਰ ਲੀਟਰ ਮੈਂ ਭੇਜ ਦੂੰਗਾ ਸ਼ਾਮ ਤੱਕ। ਠੀਕ ਹੈ। ਹੋਰ ਵੀ ਲੋੜ ਪਈ ਦੋ ਤਿੰਨ ਹਜ਼ਾਰ ਲੀਟਰ ਮੈਨੂੰ ਟੈਲੀਫੋਨ ਕਰ ਦਿਓ, ਮੈਂ ਭੇਜ ਜਾਊਂਗਾ ਤੁਹਾਨੂੰ।
ਇੱਕ ਨਿਰ- ਨਿਰਮਲ
ਅੱਛਾ, ਇੱਕ ਹੋਰ ਹੀ ਕਰਾਂਗੇ ਇੱਥੇ, ਪਰ ਜ਼ਮੀਨ ਤੇ ਤਾਂ ਨਹੀਂ ਗਿਆ ਹਲੇ ਪਾਣੀ?
ਨਹੀਂ, ਹਲੇ ਜ਼ਮੀਨ ਤੇ ਨਹੀਂ ਗਿਆ ਜੀ, ਹਲੇ ਠੀਕ ਹੈ ਜੀ।
ਜ਼ਮੀਨ ਤੇ ਨਹੀਂ ਗਿਆ ਜੀ, ਜਿਵੇਂ
ਪਰ
ਚਲੋ ਫੋਟੋ ਹੈ।
ਫੁੱਟ ਕਰਾਂਦਾ ਜੀ।
ਫਿਰ ਤੁਸੀਂ ਐਂ ਕਰੋ ਯਾਰ, ਟਰੈਕਟਰ ਟਰੂਕਟਰ ਹੋਰ ਲਾਓ,
ਹਾਂਜੀ,
ਨਹੀਂ ਲੱਗੇ ਹੋਏ ਪ੍ਰਧਾਨ ਜੀ।
ਡੀਜ਼ਲ ਦੀ ਕਮੀ ਨਹੀਂ ਆਊ ਤੁਹਾਨੂੰ ਯਾਰ, ਡੀਜ਼ਲ ਦੀ ਕਮੀ ਨਹੀਂ ਆਊ, ਮੈਂ ਜ਼ਿੰਮੇਵਾਰੀ ਲੈਣਾ
ਬੰਨਾ ਦੇ ਜੀ, ਸਾਡਾ ਬੱਚਾ ਬੱਚਾ ਗੁਲਜ਼ਾਰ ਹੈ, ਇੱਕ ਹਫ਼ਤਾ ਹੋ ਗਿਆ ਭਰ ਨਹੀਂ ਗਿਆ ਜੀ ਬਿਲਕੁਲ ਵੀ।
ਹੈ। ਨਹੀਂ, ਮੈਂ ਉਹ ਕਹਿੰਦਾ
ਪਰਸੋਂ
ਆ ਦਿਨ ਰਾਤ ਵਾਲੇ ਜੀ।
ਡੀਜ਼ਲ ਦੀ ਜ਼ਿੰਮੇਵਾਰੀ ਮੇਰੀ ਹੈ।
ਪਰਸੋਂ ਸਾ- ਸਾਡੀ ਲੀਡਰਸ਼ਿਪ ਹਲਕੇ ਦੀ ਆਈ, ਸਵਾ ਲੱਖ ਰੁਪਏ ਦੇ ਸਾਨੂੰ ਦੇ ਕੇ ਗਈ। ਗੁਲਜ਼ਾਰ ਜੀ ਸਾਡੇ ਨਾਲ ਦਿਨ ਰਾਤ ਖੜੇ ਨੇ, ਨਿ- ਨਿਰਮਲ ਕੜੈਲ, ਗਗਨ ਖੰਡੇਵਾਲ ਜੀ, ਬਹੁਤ ਬਹੁਤ ਧੰਨਵਾਦ ਜੀ
ਆ ਸਾਰੇ ਹੈ ਜੀ, ਬਾਈ ਬਾਈ ਗੋਲਡੀ ਖੜੇ ਜੀ।
ਕੋਈ ਗੱਲ ਨਹੀਂ ਯਾਰ, ਮੈਂ ਲੱਗੇ ਆ।
ਸਾਰਿਆਂ ਦਾ। ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ। ਚਾਹ ਛਕ ਲੈਂਦੇ, ਚਾਹ ਦਾਦਾ
ਆ ਰਾਤ ਉੱਥੇ ਫੋਟੋ ਉੱਥੇ ਖੜ ਕੇ ਦੇਖਣਾ ਪ੍ਰਧਾਨ ਜੀ, ਉੱਥੇ ਆ ਘੱਗਰ ਤੇ ਖੜਨਾ ਜੀ ਉੱਪਰ।
ਜਿੰਦਾਬਾਦ। ਆ ਜਾਓ ਜੀ ਕੈਂਪ ਬਾਈ, ਆ ਜਾਓ ਕੈਂਪ ਜਗ੍ਹਾ ਤਾਂ ਬਣਾਓ, ਜਗ੍ਹਾ ਆ ਬਣਾ ਰੱਖੀ ਹੈ ਜੀ।
ਆ ਜਾਓ, ਆ ਆ ਨਾਲ ਹੀ ਆ ਜੀ, ਬਣਾ ਰੱਖੀ ਬਣਾ ਰੱਖੀ।
ਗੱਡੀ ਅੱਗੇ ਲਗਾ ਲੈਣੇ, ਅੱਗੇ ਲਗਾ ਲਓ।
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ ਛੇ ਸਿਫ਼ਰ ਚਾਰ ਸੱਤ ਦੋ ਤਿੰਨ ਅੱਠ ਸਿਫ਼ਰ ਦੋ ਸੱਤ।